ਪੰਜ ਆਦਤਾਂ ਬਣਾਉਂਦੀਆਂ ਨੇ ਆਦਮੀ ਨੂੰ ਅਮੀਰ। ਅਰਬਪਤੀ ਲੋਕਾਂ ਵਿੱਚ ਹੁੰਦੇ ਨੇ ਇਹ ਗੁਣ। ਇਸ ਤਰੀਕੇ ਤੁਸੀਂ ਵੀ ਜੋੜ ਸਕਦੇ ਹੋ ਅਥਾਹ ਧਨ। ਸਿਰਫ ਇਹ ਆਦਤ ਬਦਲ ਦਿਓ ਤੇ ਦੇਖੋ ਕਮਾਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ। ਅਰਬਪਤੀ ਅਕਸਰ ਆਪਣੀ ਸਫਲਤਾ ਦਾ ਕਾਰਨ ਅਨੁਸ਼ਾਸਨ, ਸਿੱਖਣ ਅਤੇ ਰਣਨੀਤਿਕ ਵਿੱਤੀ ਪ੍ਰਬੰਧਨ ਨੂੰ ਉਤਸ਼ਾਹਿਤ ਕਰਨ ਵਾਲੀਆਂ ਆਦਤਾਂ ਨੂੰ ਦਿੰਦੇ ਨੇ। ਰਾਤੋਂ ਰਾਤ ਸਫਲਤਾ ਪ੍ਰਾਪਤ ਕਰਨਾ ਅਸੰਭਵ ਹੈ। ਹਾਲਾਂਕਿ ਜੇਕਰ ਤੁਹਾਡੇ ਕੋਲ ਕਿਸਮਤ ਹੈ ਜਾਂ ਵਿਰਾਸਤ ਵਿੱਚ ਮਿਲੀ ਦੌਲਤ ਹੈ ਤਾਂ ਇਹ ਇੱਕ ਵੱਖਰੀ ਗੱਲ ਹੈ, ਪਰ ਕੁਝ ਮਹੱਤਵਪੂਰਨ ਚੀਜ਼ਾਂ ਅਤੇ ਆਦਤਾਂ ਨੇ ਜੋ ਤੁਹਾਡੇ ਅਮੀਰ ਬਣਨ ਦੀਆਂ ਸੰਭਾਵਨਾਵਾਂ ਨੂੰ ਵਧਾਉਂਦੀਆਂ ਨੇ। ਇਹ ਗੁਣ ਦੁਨੀਆ ਦੇ ਸਾਰੇ ਅਰਬਪਤੀਆਂ ਵਿੱਚ ਵੇਖੇ ਜਾਂਦੇ ਨੇ। ਜੇਕਰ ਤੁਸੀਂ ਵੀ ਅਮੀਰ ਬਣਨਾ ਚਾਹੁੰਦੇ ਹੋ ਜਾਂ ਅਰਬਪਤੀ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹਨਾਂ ਆਦਤਾਂ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਕਿਹੜੀਆਂ ਆਦਤਾਂ ਬਣਾਉਣਗੀਆਂ ਅਮੀਰ? ਨੰਬਰ ਇੱਕ, ਆਪਣੀ ਆਮਦਨ ਤੋਂ ਘੱਟੋ ਘੱਟ ਖਰਚ ਕਰੋ। ਪਹਿਲੀ ਆਦਤ ਹੈ ਸਾਦੀ ਜ਼ਿੰਦਗੀ ਜਿਉਣ ਦੀ। ਤੁਹਾਡੀ ਆਮਦਨ ਕਿੰਨੀ ਵੀ ਵੱਧ ਜਾਵੇ, ਤੁਹਾਨੂੰ ਸਾਦੀ ਜ਼ਿੰਦਗੀ ਜਿਉਂਦੇ ਰਹਿਣਾ ਚਾਹੀਦਾ ਹੈ। ਇਸ ਦਾ ਮਤਲਬ ਹੈ ਜੀਵਨ ਸ਼ੈਲੀ ਮਹਿੰਗਾਈ ਦਾ ਵਿਰੋਧ ਕਰਨਾ, ਜਿੱਥੇ ਤੁਸੀਂ ਜ਼ਿਆਦਾ ਕਮਾਉਣ ਤੇ ਜ਼ਿਆਦਾ ਖਰਚ ਕਰਨਾ ਸ਼ੁਰੂ ਕਰਦੇ ਹੋ। ਨਿਵੇਸ਼ ਕਰੋ, ਫਜ਼ੂਲ ਖਰਚੀ ਨਾ ਕਰੋ। ਸਵੈ ਨਿਰਮਿਤ ਕਰੋੜਪਤੀ ਅਜਿਹੀਆਂ ਜਾਇਦਾਦਾਂ ਖਰੀਦਣਾ ਪਸੰਦ ਕਰਦੇ ਨੇ ਜੋ ਆਮਦਨ ਪੈਦਾ ਕਰਦੀਆਂ ਨੇ, ਨਾ ਕਿ ਲਗਜ਼ਰੀ ਚੀਜ਼ਾਂ। ਬੱਚਤ ਨੂੰ ਤਰਜੀਹ ਦਿਓ। ਨਿਵੇਸ਼ਕ ਵਾਰਨ ਬਫੇਟ ਸਲਾਹ ਦਿੰਦੇ ਨੇ ਕਿ ਖਰਚ ਕਰਨ ਤੋਂ ਬਾਅਦ ਜੋ ਬਚਦਾ ਹੈ ਉਸ ਨੂੰ ਨਾ ਬਚਾਓ, ਸਗੋਂ ਬੱਚਤ ਕਰਨ ਤੋਂ ਬਾਅਦ ਜੋ ਬਚਦਾ ਹੈ ਉਸ ਨੂੰ ਖਰਚ ਕਰੋ। ਬਹੁਤ ਸਾਰੇ ਅਮੀਰ ਵਿਅਕਤੀ ਆਪਣੀ ਆਮਦਨ ਦਾ ਘੱਟੋ ਘੱਟ ਵੀਹ ਪ੍ਰਤੀਸ਼ਤ ਅਤੇ ਅਕਸਰ ਇਸ ਤੋਂ ਵੀ ਵੱਧ ਬਚਾਉਂਦੇ ਨੇ। ਨੰਬਰ ਦੋ, ਲਗਾਤਾਰ ਜੀਵਨ ਭਰ ਸਿੱਖਦੇ ਰਹੋ। ਸਫਲ ਲੋਕਾਂ ਲਈ ਸਿੱਖਿਆ ਸਕੂਲ ਤੋਂ ਬਾਅਦ ਖਤਮ ਨਹੀਂ ਹੁੰਦੀ। ਉਹ ਬਦਲਦੇ ਬਾਜ਼ਾਰਾਂ ਦੇ ਨਾਲ ਚੱਲਣ ਅਤੇ ਨਵੇਂ ਮੌਕਿਆਂ ਦੀ ਪਛਾਣ ਕਰਨ ਲਈ ਆਪਣੇ ਗਿਆਨ ਨੂੰ ਵਧਾਉਣ ਦੀ ਲਗਾਤਾਰ ਕੋਸ਼ਿਸ਼ ਕਰਦੇ ਨੇ। ਨਿਯਮਤ ਤੌਰ ਤੇ ਪੜ੍ਹੋ। ਵਾਰਨ ਬਫੇਟ ਅਤੇ ਬਿਲ ਗੇਟਸ ਵਰਗੇ ਅਰਬਪਤੀ ਆਪਣੀਆਂ ਪੜ੍ਹਨ ਦੀਆਂ ਆਦਤਾਂ ਲਈ ਜਾਣੇ ਜਾਂਦੇ ਨੇ। ਇੱਕ ਸਾਲ ਵਿੱਚ ਪੰਜਾਹ ਤੋਂ ਵੱਧ ਕਿਤਾਬਾਂ ਪੜ੍ਹਦੇ ਨੇ। ਉਤਸੁਕ ਰਹੋ। ਸਫਲ ਉਦਮੀ ਸਮੱਸਿਆਵਾਂ ਨੂੰ ਹੱਲ ਕਰਨ ਲਈ ਸਰਗਰਮੀ ਨਾਲ ਭਾਲਦੇ ਨੇ। ਉਹਨਾਂ ਨੂੰ ਅਸੁਵਿਧਾ ਦੀ ਬਜਾਏ ਨਵੀਨਤਾ ਦੇ ਮੌਕਿਆਂ ਵਜੋਂ ਦੇਖਦੇ ਨੇ। ਇੱਕ ਸਪਸ਼ਟ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਤੇ ਧਿਆਨ ਕੇਂਦਰਿਤ ਕਰੋ। ਘਟਨਾਵਾਂ ਤੇ ਪ੍ਰਤੀਕਿਰਿਆ ਕਰਨ ਦੀ ਬਜਾਏ ਸਫਲ ਲੋਕ ਸਪਸ਼ਟ ਲਿਖਤੀ ਟੀਚੇ ਨਿਰਧਾਰਤ ਕਰਦੇ ਨੇ ਅਤੇ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਦੇ ਆਧਾਰ ਤੇ ਫੈਸਲੇ ਲੈਂਦੇ ਨੇ। ਦਿਨਾਂ ਵਿੱਚ ਨਹੀਂ, ਦਹਾਕਿਆਂ ਵਿੱਚ ਸੋਚੋ।
ਜੈਫ ਬੇਜ਼ੋਸ ਨੇ ਕਿਹਾ ਹੈ ਕਿ ਉਹ ਤਿੰਨ ਸਾਲ ਦੇ ਸਮੇਂ ਨਾਲੋਂ ਸੱਤ ਸਾਲ ਦੇ ਸਮੇਂ ਦੇ ਦੂਰੀ ਵਿੱਚ ਵਧੇਰੇ ਦਿਲਚਸਪੀ ਰੱਖਦਾ ਹੈ, ਕਿਉਂਕਿ ਇਹ ਉਸ ਨੂੰ ਇੱਕ ਮਹੱਤਵਪੂਰਨ ਪ੍ਰਤੀਯੋਗੀ ਫਾਇਦਾ ਦਿੰਦਾ ਹੈ। ਅੱਗੇ ਹੈ ਯੋਜਨਾ ਬਣਾਓ। ਸਫਲਤਾ ਪ੍ਰਾਪਤ ਕਰਨ ਲਈ ਯੋਜਨਾਬੰਦੀ ਜ਼ਰੂਰੀ ਹੈ, ਪਰ ਤੁਹਾਡੀ ਯੋਜਨਾਬੰਦੀ ਹਮੇਸ਼ਾ ਯਥਾਰਥ ਹੋਣੀ ਚਾਹੀਦੀ ਹੈ, ਯਾਨੀ ਅਜਿਹਾ ਟੀਚਾ ਨਾ ਰੱਖੋ ਜੋ ਅਸਲੀਅਤ ਵਿੱਚ ਪ੍ਰਾਪਤ ਕਰਨਾ ਅਸੰਭਵ ਜਾਪਦਾ ਹੋਵੇ। ਕਦਮ ਦਰ ਕਦਮ ਯੋਜਨਾ ਬਣਾਓ, ਇਹ ਟੀਚਾ ਪ੍ਰਾਪਤ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਚਾਰ ਹੈ ਕਈ ਆਮਦਨ ਸਰੋਤ ਬਣਾਓ। ਸਿਰਫ ਇੱਕ ਤਨਖਾਹ ਤੇ ਨਿਰਭਰ ਕਰਨਾ ਇੱਕ ਵੱਡੀ ਕਮਜ਼ੋਰੀ ਹੋ ਸਕਦੀ ਹੈ। ਸਭ ਤੋਂ ਅਮੀਰ ਲੋਕ ਜਾਣਬੁੱਝ ਕੇ ਧਨ ਨੂੰ ਤੇਜ਼ੀ ਨਾਲ ਵਧਾਉਣ ਅਤੇ ਜੋਖਮ ਘਟਾਉਣ ਲਈ ਕਈ ਆਮਦਨ ਸਰੋਤ ਵਿਕਸਿਤ ਕਰਦੇ ਨੇ। ਸਰਗਰਮੀ ਨਾਲ ਨਿਵੇਸ਼ ਕਰੋ। ਅਮੀਰ ਲੋਕ ਸਟਾਕ, ਰੀਅਲ ਅਸਟੇਟ ਅਤੇ ਹੋਰ ਸੰਪਤੀਆਂ ਵਿੱਚ ਨਿਵੇਸ਼ ਕਰਕੇ ਆਪਣਾ ਪੈਸਾ ਕੰਮ ਵਿੱਚ ਲਾਉਂਦੇ ਨੇ। ਸਾਈਡ ਹਸਟਲ ਬਣਾਓ। ਬਹੁਤ ਸਾਰੇ ਕਰੋੜਪਤੀਆਂ ਨੇ ਸਾਈਡ ਕਾਰੋਬਾਰਾਂ ਜਾਂ ਫ੍ਰੀਲਾਂਸ ਉੱਦਮਾਂ ਨਾਲ ਸ਼ੁਰੂਆਤ ਕੀਤੀ, ਜੋ ਬਾਅਦ ਵਿੱਚ ਲਾਭਦਾਇਕ ਆਮਦਨ ਦੇ ਸਰੋਤ ਬਣ ਗਏ। ਨੰਬਰ ਪੰਜ, ਸੋਚ ਸਮਝ ਕੇ ਰਿਸਕ ਲਓ ਅਤੇ ਦ੍ਰਿੜ ਰਹੋ। ਅਰਬਪਤੀ ਜੋਖਮ ਤੋਂ ਨਹੀਂ ਡਰਦੇ, ਉਹ ਧਿਆਨ ਨਾਲ ਵਿਚਾਰ ਕਰਨ ਤੋਂ ਬਾਅਦ ਇਸ ਤੱਕ ਪਹੁੰਚਦੇ ਨੇ। ਉਹ ਸਮਝਦੇ ਨੇ ਕਿ ਵੱਡੇ ਇਨਾਮਾਂ ਲਈ ਸੋਚ ਸਮਝ ਕੇ ਜੋਖਮ ਲੈਣ ਦੀ ਲੋੜ ਹੁੰਦੀ ਹੈ ਅਤੇ ਅਸਫਲਤਾ ਨੂੰ ਸਿੱਖਣ ਦੇ ਮੌਕਿਆਂ ਵਜੋਂ ਦੇਖਦੇ ਨੇ। ਅਸਫਲਤਾ ਨੂੰ ਗਲੇ ਲਗਾਓ। ਸਫਲ ਲੋਕਾਂ ਦੀ ਇੱਕ ਮੁੱਖ ਤਾਕਤ ਉਹਨਾਂ ਦੀ ਲਗਨ ਹੈ। ਉਹਨਾਂ ਕੋਲ ਅਸਫਲਤਾਵਾਂ ਨੂੰ ਦੂਰ ਕਰਨ ਅਤੇ ਗਲਤੀਆਂ ਤੋਂ ਸਿੱਖਣ ਦੀ ਮਾਨਸਿਕ ਮਜ਼ਬੂਤੀ ਹੁੰਦੀ ਹੈ। ਆਪਣੇ ਪੈਰਾਂ ਤੇ ਵਾਪਸ ਆਓ, ਜਿਵੇਂ ਕਿ ਐਲੋਨ ਮਸਕ ਨੇ ਟੈਸਲਾ ਅਤੇ ਸਪੇਸਐਕਸ ਨਾਲ ਦਿਖਾਇਆ ਹੈ। ਇੱਕ ਮਜ਼ਬੂਤ ਉਦਮੀ ਭਾਵਨਾ ਵਿੱਚ ਇੱਕ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਨੂੰ ਪ੍ਰਾਪਤ ਕਰਨ ਲਈ ਬਹੁਤ ਸਾਰੀਆਂ ਰੁਕਾਵਟਾਂ ਦੇ ਬਾਵਜੂਦ ਅੱਗੇ ਵਧਦੇ ਰਹਿਣ ਦੀ ਇੱਛਾ ਸ਼ਾਮਲ ਹੁੰਦੀ ਹੈ। ਤਾਂ ਇਹ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ? ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।